ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਵਹਿੜ ਦੇਖ ਰਹੇ ਹੋ ਜੀ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ। ਸਿੰਗ ਭਾਈ ਜ਼ਰੂਰ ਹੈਗੇ ਆ ਮੁੱਠੀ ਮੁੱਠੀ ਵਾਲੇ। ਦੂਸਰਾ ਸੂਆ ਸੂੰਦੀ ਹੈਗੀ, ਵੀਹ ਤੋਂ ਲੈ ਕੇ ਪੱਚੀ ਦਿਨ ਦੀ ਇਹ ਕੱਚੀ ਹੈਗੀ। ਥਣਾਂ ਦਾ ਸਾਈਜ਼ ਮੈਂ ਨੇੜ ਤੋਂ ਦਿਖਾ ਦਿੰਦਾ। ਥਣ ਤੁਸੀਂ ਦੇਖ ਸਕਦੇ ਹੋ, ਸਾਹਮਣੋ ਸਾਹਮਣੇ ਚਾਰੇ ਥਣ ਵਿੱਥੀ ਤੇ ਗੈਪ ਤੇ ਸੋਹਣੇ ਲੱਗੇ ਹੋਏ ਆ। ਪੂਰਾ ਗੁਲਾਬੀ ਥਣ ਆ, ਸੋਹਣੇ ਥਣ ਲੱਗੇ ਹੋਏ ਆ। ਬਾਈ ਦਿਨਾਂ ਤੱਕ, ਵੀਹ ਬਾਈ ਦਿਨਾਂ ਤੱਕ ਬਾਰਾਂ ਕੁ ਲੀਟਰ ਦੋਸਤੋ ਦੁੱਧ ਦਿੰਦੀ ਆ ਇਹ। ਲੇਵਾ ਪੂਰਾ ਸੋਹਣਾ ਬਣਾ ਕੇ ਸੂਗੀ। ਕਿਸੇ ਮੇਰੇ ਭਾਈ ਦੇ ਦੁੱਧ ਦਾ ਤੋੜਾ ਹੋਵੇ ਜਾਂ ਮੱਝ ਵਾਂਗੂ ਦੁੱਧ ਸੰਘਣਾ ਪੀਣਾ ਹੋਵੇ, ਕਿਉਂਕਿ ਲੱਖ ਰੁਪਈਆ ਮੱਝ ਤੇ ਆਪਾਂ ਲਾਉਣ ਨੂੰ ਫਿਰਦੇ ਆ, ਤਾਂ ਸਭ ਤੋਂ ਬਿਹਤਰ ਆ ਵੀਰ ਜੀ, ਮੱਝ ਜਿੰਨਾ ਕੁ ਦੁੱਧ ਦਿੰਦੀ ਆ ਮੱਝਾਂ ਵਾਂਗੂ ਦਿੰਦੀ ਹੈਗੀ। ਬਾਰਾਂ ਤੇਰਾਂ ਕੁ ਲੀਟਰ ਦੁੱਧ ਦੇਊਗੀ। ਜੇ ਮੈਂ ਕਹਿੰਦਾ ਵੀਹ ਦੇਊਗੀ, ਪੰਦਰਾਂ ਦਊ ਨਹੀਂ ਦੇਣਾ ਬਾਈ। ਸੇਵਾ ਨਾਲ ਪੰਦਰਾਂ ਦਾ ਜ਼ਰੂਰ ਦੇ ਦੂਗੀ, ਪਰ ਵੀਹ ਵੂ ਵਾਲਾ ਕੇਸ ਬਾਈ ਜੀ ਨਹੀਂ ਹੈਗਾ। ਥਣ ਦਾ ਸਾਈਜ਼ ਤੁਹਾਨੂੰ ਮੈਂ ਨੇੜ ਤੋਂ ਦਿਖਾਣਾ। ਸੋਹਣਾ ਲੇਵਾ ਤਿਆਰ ਕਰੂਗੀ। ਢਿੱਲਾਂ ਤੁਸੀਂ ਦੇ ਸਕਦੇ ਹੋ ਲੇਵੇ ਦੇ ਵਿੱਚ। ਚੌਵੀ ਪੱਚੀ ਦਿਨਾਂ ਦੇ ਸੂਣ ਦੇ ਵਿੱਚ ਪਏ ਹੈਗੇ। ਕੋਈ ਇਹ ਕਿਸੇ ਪਾਸੋਂ ਮਾਰਦੀ ਨਹੀਂ ਹੈਗੀ। ਸੀਲ ਸਲੱਗ ਇੰਨੀ ਆ ਜਿੰਨੀ ਤੁਸੀਂ ਕਹਿ ਦੋਗੇ। ਬਿਨਾਂ ਨਿਆਣੇ ਤੋਂ ਚਵਾਈ ਕਰਦੇ ਸੀ, ਘਰੇਲੂ ਵਹਿੜ ਆ ਜਿੱਥੋਂ ਆਪਾਂ ਲਈ ਆ ਇਹ। ਅੱਜ ਹੀ ਆਪਣੇ ਕੋਲੇ ਆਈ ਆ। ਮੁੱਲ ਸਿਰਫ ਪੱਚੀ ਹਜ਼ਾਰ ਰੁਪਿਆ। ਕਿਸੇ ਵੀ ਮੇਰੇ ਭਾਈ ਨੂੰ ਵਹਿੜ ਚਾਹੀਦੀ ਹੋਵੇ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਸੰਪਰਕ ਕਰਕੇ ਵਹਿੜ ਖਰੀਦ ਸਕਦੇ ਹੋ ਜੀ। ਸੋਹਣਾ ਥਣ ਲੱਗਿਆ ਦਾ, ਚਾਰੇ ਥਣ ਮੁੱਠੀ ਵਾਲੇ ਆ, ਗੁਲਾਬੀ ਥਣ ਆ, ਸਾਹਮਣੋ ਸਾਹਮਣੀ ਆ। ਲੇਵੇ ਦੀਆਂ ਢਿੱਲਾਂ ਤੁਸੀਂ ਦੇਖ ਸਕਦੇ ਹੋ। ਦੁੱਧ ਤੇਰਾਂ ਕੁ ਲੀਟਰ ਦਊਗੀ। ਜਿਹੜੇ ਮੇਰੇ ਭਰਾ ਨੇ, ਸੱਜਣ ਨੇ ਵਹਿੜ ਲੈਣੀ ਹੋਵੇ, ਗਰਮੀ ਦਾ ਤੋਹਫਾ ਗਾ, ਗਰਮੀ ਇਹਨੇ ਮੰਨਣੀ ਕੋਈ ਨਹੀਂ। ਕਿਸੇ ਨੂੰ ਚਾਹੀ ਹੋਵੇ, ਚਾਹੀਦੀ ਹੋਵੇ, ਤੁਸੀਂ ਚੱਲਦੇ ਨੰਬਰ ਤੇ ਸੰਪਰਕ ਕਰਕੇ ਵਹਿੜ ਖਰੀਦ ਸਕਦੇ ਹੋ ਜੀ, ਕਿਉਂਕਿ ਜਿੰਨਾ ਕੁ ਦੁੱਧ ਦਊ ਸੰਘਣਾ ਦੇਊ ਬਾਈ ਜੀ। ਧੰਨਵਾਦ, ਜਲਦੀ ਮਿਲਦੇ ਆ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।